ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਹੋਈ, ਆਪਾਂ ਗੁਰੂ ਦੀ ਗੋਦ ਵਿੱਚ ਜੁੜ ਬੈਠੇ ਹਾਂ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮ ਰਹੇ ਦੁਆਰੇ ਆਇਆ। ਤੇਰੀ ਰਹਿਮਤ ਹੋਈ, ਤੇਰੀ ਬਖਸ਼ਿਸ਼ ਹੋਈ ਦਾਤਾ ਜੀ, ਤੂੰ ਸਾਨੂੰ ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅਸੀਂ ਨਿੱਕਾ ਕੁਝ ਕਰਕੇ ਬਹੁਤ ਕੁਝ ਪਾਣਾ ਚਾਹੁੰਦੇ ਹਾਂ। ਹਮੇਸ਼ਾ ਗੁਰੂ ਦਾ ਸ਼ੁਕਰ ਕਰਿਆ ਕਰੋ। ਜਿਹੜੇ ਗੁਰੂ ਦਾ ਸ਼ੁਕਰ ਕਰਦੇ ਆ ਨਾ, ਗੁਰੂ ਦੀ ਪਤਾ ਕਿੰਨੀ ਵੱਡੀ ਰਹਿਮਤ ਹੈ। ਜੇ ਮਨ ਅੰਦਰ ਸੋਚ ਵਿਚਾਰ ਕਰੀਏ ਕਿ ਸਾਨੂੰ ਤੂੰ ਰੋਜ਼ ਆਪਣੀ ਗੋਦ ਬਖਸ਼ਿਸ਼ ਕਰਦਾ ਹੈ, ਅਸੀਂ ਕਿਹੜੇ ਭਾਗਾਂ ਵਾਲੇ ਹਾਂ। ਤੇਰੀ ਬੜੀ ਰਹਿਮਤ, ਬੜੀ ਬਖਸ਼ਿਸ਼ ਹਰ ਰੋਜ਼ ਮੇਰੇ ਤੇ ਹੁੰਦੀ, ਮੈਂ ਤੇਰਾ ਜਿਤਨਾ ਸ਼ੁਕਰ ਕਰਾਂ ਉਤਨਾ ਕੋ ਘੱਟ ਹੈ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਤੇਰੇ ਗੁਣ ਬਹੁਤ ਨੇ ਦਾਤਾ ਜੀ, ਮੈਂ ਇੱਕ ਵੀ ਨਹੀਂ ਜਾਣਦਾ, ਮੈਂ ਮੂਰਖ, ਪਰ ਇਸ ਮੂਰਖ ਨੂੰ ਇੱਕ ਦਾਨ ਦੇ ਦੇਈਂ, ਉਹ ਹੈ ਨਾਮ, ਸੇਵਾ, ਸਿਮਰਨ, ਅੰਮ੍ਰਿਤ ਵੇਲਾ। ਆਓ ਜੀ ਮਨ ਇਕਾਗਰ ਕਰਿਓ। ਜਿਤਨੇ ਵੀ ਆਪਾਂ ਗੁਰੂ ਦੀ ਹਜ਼ੂਰੀ ਅੰਦਰ ਜੁੜ ਬੈਠੇ ਹਾਂ, ਸਰੀਰ ਕਰਕੇ ਹਾਜ਼ਰ ਹੋ ਗਏ, ਮਨ ਕਰਕੇ ਹਾਜ਼ਰ ਹੋਇਓ। ਜਿਹੜੇ ਜਿਹੜੇ ਮਨ ਕਰਕੇ ਹਾਜ਼ਰ ਹੋਣਗੇ, ਉਹਨਾਂ ਲਈ ਬਾਬਾ ਨਾਨਕ ਜੀ ਆਖਦੇ ਨੇ, ਮਨ ਜੀਤੈ ਜਗ ਜੀਤ। ਜਿਨ੍ਹਾਂ ਨੇ ਮਨ ਨੂੰ ਜੀਤ ਲਿਆ, ਉਹਨਾਂ ਨੇ ਸੰਸਾਰ ਨੂੰ ਜੀਤ ਲਿਆ। ਜਿਹੜੇ ਆਪਣੇ ਮਨ ਤੋਂ ਹਾਰ ਗਏ, ਉਹ ਫਿਰ ਕਿਸੇ ਤੋਂ ਵੀ ਜੀਤ ਨਹੀਂ ਸਕਦੇ।
ਸੋ ਆਓ ਕੋਈ ਰਸਨਾ ਵਾਂਝੀ ਨਾ ਰਹੇ ਜੀ। ਸਾਰੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ। ਹੇ ਦੀਨ ਦਿਆਲ ਦਾਤਾ ਜੀ, ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ। ਗੁਰੂ ਮਹਾਰਾਜ ਕਹਿੰਦੇ ਤੈਨੂੰ ਬੇਅੰਤ ਪਤਾ ਕਿਉਂ ਕਹਿੰਦੇ ਵੀ ਤੂੰ ਬੇਅੰਤ ਹੈ? ਕਹਿੰਦੇ ਸੰਸਾਰ ਵਿੱਚ ਜਿਤਨਾ ਸਮੁੰਦਰ ਪਾਣੀ ਹੈ ਨਾ, ਉਹਦੀ ਸਿਆਹੀ ਬਣਾ ਲਈ ਹੈ। ਜਿਤਨੀ ਬਨਸਪਤ ਹੈ ਉਹਦੀ ਕਲਮ ਬਣਾ ਲਈ ਹੈ। ਜਿਤਨੀ ਸੰਸਾਰ ਤੇ ਧਰਤੀ ਹੈ ਨਾ, ਇਹਦਾ ਕਾਗਜ਼ ਬਣਾ ਲਈਏ। ਮਾਲਕ ਦੀ ਪੁਸਤਕ ਲਿਖਣੀ ਸ਼ੁਰੂ ਕਰੀਏ, ਸਮੁੰਦਰ ਸਿਆਹੀ ਮੁੱਕ ਸਕਦੀ ਹੈ, ਬਨਸਪਤ ਕਲਮ ਬਣਾਈ ਮੁੱਕ ਸਕਦੀ ਹੈ, ਧਰਤੀ ਲਿਖਦਿਆਂ ਲਿਖਦਿਆਂ ਮੁੱਕ ਸਕਦੀ ਹੈ, ਪਰ ਤੇਰੀ ਸੋਭਾ ਕਦੇ ਨਾ ਮੁੱਕੀ ਤੇ ਨਾ ਮੁੱਕਣੀ ਹੈ। ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝ ਪਾਈ ਸੀ ਵੀ ਆਪਾਂ ਸੁਖਦੇਵ ਮੁਨੀ ਦੀ ਜੀਵਨ ਗਾਥਾ ਅੱਜ ਦੇ ਦੀਵਾਨਾਂ ਵਿੱਚ ਸਰਵਣ ਕਰਦੇ ਹਾਂ। ਸੁਖਦੇਵ ਮੁਨੀ, ਉਹਨੂੰ ਆਪਣੇ ਪਿਛਲੇ ਸੌ ਜਨਮ ਯਾਦ ਸੀ, ਮੈਂ ਕੀ ਬਣਿਆ, ਕੀ ਮੇਰੇ ਨਾਲ ਹੋਇਆ। ਸੁਖਦੇਵ ਮੁਨੀ ਜਦੋਂ ਮਾਂ ਦੇ ਗਰਭ ਵਿੱਚ ਪਿਆ ਨਾ ਜੀ, ਹਰ ਮਾਂ ਨੂੰ, ਪਿਓ ਨੂੰ, ਭੈਣ ਭਰਾਵਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਘਰ ਅੰਦਰ ਇੱਕ ਜੀਵ ਨੇ ਆਣਾ, ਸਾਡੇ ਘਰ ਵਿੱਚ ਇੱਕ ਮੈਂਬਰ ਨੇ ਵਧਣਾ ਹੈ। ਜਦੋਂ ਉਹ ਸਮਾਂ ਆਇਆ ਤੇ ਸਾਰੇ ਹੈਰਾਨ ਹੋ ਗਏ। ਹੈਰਾਨ ਕਿਉਂ ਹੋ ਗਏ? ਬੱਚੇ ਦਾ ਜਨਮ ਨੌ ਦਸ ਮਹੀਨੇ ਬਾਅਦ ਹੋ ਜਾਂਦਾ ਹੈ। ਦਸ ਮਹੀਨੇ ਟੱਪ ਗਏ, ਗਿਆਰਾਂ ਮਹੀਨੇ ਚਲੇ ਗਏ, ਸਾਲ ਚਲਾ ਗਿਆ, ਦੋ ਸਾਲ ਚਲੇ ਗਏ। ਸੁਖਦੇਵ ਮੁਨੀ ਮਾਂ ਦੇ ਗਰਭ ਵਿੱਚੋਂ ਸੰਸਾਰ ਵਿੱਚ ਨਹੀਂ ਆਉਣਾ ਚਾਹੁੰਦੇ। ਵਿਸ਼ਨੂੰ ਨੇ ਕਿਹਾ, ਕਹਿੰਦੇ ਵੀ ਤੂੰ ਸੰਸਾਰ ਵਿੱਚ ਨਹੀਂ ਜਾਂਦਾ। ਕਹਿੰਦੇ ਮੈਂ ਜਾਣਾ ਨਹੀਂ।
ਕਹਿੰਦੇ ਕਾਰਨ? ਕਹਿੰਦੇ ਜਿਹੜਾ ਮਾਤ ਲੋਕ ਨਹੀਂ ਮਿਰਤ ਲੋਕ, ਇਸ ਨੂੰ ਪਤਾ ਕਿਉਂ ਕਿਹਾ ਮਿਰਤ ਲੋਕ ਹੈ ਵੀ ਇਹਦੇ ਵਿੱਚ ਜਿਹੜਾ ਆਇਆ ਹੈ ਉਹ ਜਿਉਂਦਾ ਨਹੀਂ ਰਹਿੰਦਾ, ਸਮਾਂ ਪਾ ਕੇ ਚਲਿਆ ਜਾਂਦਾ ਹੈ। ਉਹ ਕਹਿੰਦਾ ਮਹਾਰਾਜ ਮੈਨੂੰ ਪਿਛਲੇ ਸੌ ਜਨਮ ਯਾਦ ਹੈ, ਮੈਂ ਕੀ ਬਣਿਆ ਕੀ ਨਹੀਂ ਬਣਿਆ, ਮੈਂ ਸੰਸਾਰ ਵਿੱਚ ਨਹੀਂ ਜਾਣਾ। ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ, ਮਾਂ ਪਰੇਸ਼ਾਨ ਹੈ। ਔਰ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਵਿਆਸ ਨੇ, ਉਹ ਵੀ ਬਹੁਤ ਵੱਡੇ ਰਿਸ਼ੀ ਨੇ, ਉਹ ਵੀ ਫਰਿਆਦ ਕਰਦੇ ਨੇ ਵੀ ਬੱਚੇ ਦਾ ਜਨਮ ਹੋ ਜਾਣਾ ਚਾਹੀਦਾ। ਮਾਂ ਦੇ ਗਰਭ ਵਿੱਚ ਸੁਖਦੇਵ ਮੁਨੀ ਨੂੰ ਬਾਰਾਂ ਸਾਲ ਹੋ ਗਏ ਮਾਂ ਦੇ ਗਰਭ ਵਿੱਚ ਪਏ ਨੂੰ, ਸੰਸਾਰ ਵਿੱਚ ਨਹੀਂ ਹੋਣਾ ਚਾਹੁੰਦਾ। ਉਹ ਕਹਿਣ ਲੱਗੇ ਵੀ ਤੂੰ ਜਾਂਦਾ ਕਿਉਂ ਨਹੀਂ? ਉਹਨੇ ਫਿਰ ਉਹੀ ਗੱਲ ਕਹੀ ਵੀ ਮੈਨੂੰ ਸੌ ਜਨਮ ਯਾਦ ਹੈ, ਮੈਂ ਕੀ ਬਣਿਆ, ਕਿਤਨਾ ਮੈਂ ਦੁੱਖ ਸਹਾਰਿਆ। ਕਹਿੰਦੇ ਇੱਕ ਦੋ ਜੀਵਨ ਦੀ ਗੱਲ ਤੇ ਦੱਸ। ਕਹਿੰਦੇ ਮੈਂ ਜੀਵਨ ਦੀ ਗੱਲ ਤੇ ਕੀ ਦੱਸਾਂ, ਮੈਂ ਜਦੋਂ ਸੋਚਦਾ ਤੇ ਮੇਰਾ ਸਰੀਰ ਕੰਬ ਉੱਠਦਾ ਹੈ, ਮੈਂ ਐਸੇ ਐਸੇ ਜੀਵਨ ਬਤੀਤ ਕੀਤੇ ਹੈ। ਕਹਿਣ ਲੱਗੇ ਵੀ ਕਿਹੜਾ ਜੀਵਨ? ਕਹਿੰਦੇ ਇੱਕ ਜੀਵਨ ਮੈਨੂੰ ਕੁੱਤੇ ਦਾ ਮਿਲਿਆ, ਮੈਂ ਲੋਕਾਂ ਦੇ ਘਰ ਕੇਵਲ ਇੱਕ, ਇੱਕ ਟੁਕੜਾ ਮੰਗਣ ਜਾਂਦਾ, ਮੈਨੂੰ ਬਹੁਤੀ ਆਸ ਨਹੀਂ। ਚਲੋ ਸ਼ਹਿਰਾਂ ਦੀ ਗੱਲ ਹੋਰ ਹੈ, ਪਿੰਡਾਂ ਵਿੱਚ ਆਮ ਘਰ ਹੁੰਦੇ ਨੇ, ਜਦੋਂ ਰੋਟੀ ਦਾ ਸਮਾਂ ਹੁੰਦਾ ਕੁੱਤਾ ਹਰੇਕ ਘਰ ਜਾ ਕੇ ਥੋੜੀ ਦੇਰ ਬਹਿੰਦਾ ਤੇ ਉੱਠ ਜਾਂਦਾ ਹੈ। ਉਹ ਕਹਿੰਦਾ ਵੀ ਮੈਨੂੰ ਮੇਰੇ ਕੰਨ ਜਿਤਨਾ ਇੱਕ ਟੁਕੜਾ ਜ਼ਰੂਰ ਦੇ ਦਿਓ, ਮੇਰੀ ਜ਼ਿੰਦਗੀ ਚੱਲਦੀ ਰਹੇ। ਕਹਿੰਦੀ ਇੱਕ ਦਿਨ ਮੈਂ ਕਿਸੇ ਦੇ ਘਰ ਗਿਆ ਤੇ ਕਹਿੰਦੇ ਭੁੱਖ ਬਹੁਤ ਲੱਗੀ ਸੀ, ਮੈਂ ਬਾਹਰ ਬੈਠਿਆ ਤੇ ਮੈਨੂੰ ਕਿਸੇ ਨੇ ਟੁਕੜਾ ਨਾ ਦਿੱਤਾ। ਮੇਰੀ ਭੁੱਖ ਵਧੀ ਤੇ ਮੈਂ ਥੋੜਾ ਜਿਹਾ ਅੰਦਰ ਨੂੰ ਗਿਆ ਤੇ ਅੰਦਰ ਜਿਹੜਾ ਬੈਠਿਆ ਸੀ ਉਹਨਾਂ ਨੇ ਬੱਟਾ ਚੁੱਕਿਆ, ਮੇਰੇ ਵੱਲ ਵਗਾ ਕੇ ਮਾਰਿਆ। ਕਹਿੰਦੇ ਜਦੋਂ ਉਹ ਬੱਟਾ ਮੇਰੇ ਸਰ ਵਿੱਚ ਲੱਗਾ ਨਾ ਤੇ ਮੇਰੇ ਸਰ ਵਿੱਚ ਜ਼ਖਮ ਹੋ ਗਿਆ। ਕੁੱਤੇ ਦੀ ਆਪਣੀ ਜੀਭ ਇੱਕ ਦਵਾ ਹੈ, ਕੁੱਤੇ ਦੀ ਜੀਭ ਸਰੀਰ ਦੇ ਜਿੱਥੇ ਤੱਕ ਵੀ ਜਾਂਦੀ ਆਪਣਾ ਜ਼ਖਮ ਆਪ ਠੀਕ ਕਰ ਲੈਂਦਾ ਹੈ। ਪਰ ਕੁੱਤੇ ਦੇ ਮਾੜੇ ਕਰਮ ਹੋਣਗੇ, ਬਹੁਤੇ ਮਾੜੇ ਕਰਮ ਤੇ ਸਰ ਵਿੱਚ ਸੱਟ ਲੱਗ ਜਾਏ ਨਾ ਜੀ, ਤੁਸੀਂ ਕਦੇ ਵੇਖਣਾ ਜਿਸ ਕੁੱਤੇ ਦੇ ਕੀੜੇ ਪੈ ਜਾਣ ਨਾ, ਉਹ ਰਾਤ ਦਿਨ ਨਹੀਂ ਹਰ ਪਲ ਮੌਤ ਮੰਗਦਾ, ਪਰ ਛੇਤੀ ਜੀ ਆਉਂਦੀ ਨਹੀਂ।
ਗੌਤਮ ਰਿਸ਼ੀ ਕਹਿੰਦਾ, ਕਹਿੰਦੇ ਜਦੋਂ ਮੇਰੇ ਸਰ ਵਿੱਚ ਪੱਥਰ ਮਾਰਿਆ ਤੇ ਮੇਰੇ ਸਰ ਵਿੱਚ ਜ਼ਖਮ ਹੋ ਗਿਆ। ਕਹਿੰਦੇ ਮੈਂ ਉੱਥੋਂ ਦੌੜਿਆ, ਦਰਦ ਹੋਇਆ, ਪਰ ਮੈਂ ਕਿਸ ਨੂੰ ਕਹਾਂ, ਜ਼ਖਮ ਹੋ ਗਿਆ, ਮੈਂ ਕਿਸ ਨੂੰ ਕਹਾਂ। ਕਹਿੰਦੇ ਥੋੜੇ ਜਿਹੇ ਸਮੇਂ ਬਾਅਦ ਨਾ ਮੇਰੇ ਸਰ ਵਿੱਚ ਕੀੜੇ ਪੈ ਗਏ। ਕਹਿੰਦੇ ਜਦੋਂ ਕੀੜੇ ਪੈ ਗਏ, ਮੈਂ ਜਿਸ ਘਰ ਵਿੱਚ ਵੀ ਜਾਵਾਂ ਉਹ ਮੈਨੂੰ ਬੈਠਣ ਨਾ ਦੇਣ, ਕਿਉਂਕਿ ਬਦਬੂ ਹੋ ਗਈ। ਕਹਿੰਦੇ ਮੈਂ ਅੱਤ ਦਾ ਪਰੇਸ਼ਾਨ ਹੋ ਗਿਆ, ਇਕਾਂਤ ਵਿੱਚ ਜਾ ਕੇ ਬੈਠਿਆ, ਮੈਂ ਮੌਤ ਮੰਗੀ, ਮੈਨੂੰ ਮੌਤ ਮਿਲ ਜਾਏ। ਮੈਂ ਤਿਲ ਤਿਲ ਕਰਕੇ ਮਰਿਆ, ਪਰ ਮੈਨੂੰ ਛੇਤੀ ਜੀ ਮੌਤ ਨਾ ਆਈ। ਮੈਂ ਕਦੇ ਇਧਰ ਕਦੇ ਉਧਰ। ਕਦੇ ਮੇਰੀ ਦਿਸ਼ਾ ਇੰਨੀ ਕੁ ਮਾੜੀ ਹੋ ਗਈ, ਜਦੋਂ ਬਹੁਤ ਜ਼ਿਆਦਾ ਹਾਲਤ ਮਾੜੀ ਹੋ ਗਈ, ਮੈਂ ਇਕਾਂਤ ਵਿੱਚ ਜਾ ਕੇ ਪੈ ਗਿਆ। ਲੋਕਾਂ ਨੇ ਰੋਟੀ ਨਹੀਂ ਦਿੱਤੀ, ਸਰ ਵਿੱਚ ਜ਼ਖਮ ਹੋ ਗਿਆ, ਕੀੜੇ ਪੈ ਗਏ। ਇੱਕ ਭੁੱਖ ਤੇ ਦੂਜਾ ਜ਼ਖਮ ਤੇ ਤੀਜੇ ਕੀੜੇ। ਕਹਿੰਦੇ ਜਦੋਂ ਇਕਾਂਤ ਵਿੱਚ ਗਿਆ ਤੇ ਮੇਰੇ ਤੋਂ ਫਿਰ ਉੱਠਿਆ ਨਹੀਂ ਗਿਆ। ਜਿਵੇਂ ਜਿਵੇਂ ਸਰ ਵਿੱਚ ਕੀੜੇ ਚੱਲਦੇ ਨੇ, ਮੈਂ ਬਹੁਤ ਅੱਤ ਦਾ ਪਰੇਸ਼ਾਨ ਹੋਇਆ, ਆਖਰ ਮੇਰੀ ਮੌਤ ਹੋ ਗਈ। ਫਿਰ ਕਹਿੰਦੇ ਮੈਨੂੰ ਇੱਕ ਦੂਜਾ ਜੀਵਨ ਮਿਲਿਆ, ਉਹ ਜੀਵਨ ਸੀ ਖੋਤੇ ਦਾ। ਭਾਰ ਮੇਰੇ ਤੋਂ ਜ਼ਿਆਦਾ ਚੁਕਾਣਾ, ਕੰਮ ਮੇਰੇ ਤੋਂ ਜ਼ਿਆਦਾ ਲੈਣਾ ਤੇ ਖਾਣ ਨੂੰ ਥੋੜਾ ਦੇਣਾ। ਬਹੁਤਾ ਕੰਮ ਕਰਕੇ ਥੋੜਾ ਖਾਣਾ ਮਿਲਣ ਕਰਕੇ ਮੇਰਾ ਸਰੀਰ ਕਮਜ਼ੋਰ ਹੋ ਗਿਆ। ਕਦੇ ਇੱਕ ਦਿਨ ਮੇਰੇ ਤੇ ਭਾਰ ਲੱਦਿਆ ਤੇ ਜਦੋਂ ਮੈਂ ਤੁਰਿਆ ਤੇ ਤੁਰਦਿਆਂ ਤੁਰਦਿਆਂ ਮੇਰਾ ਪੈਰ ਇੱਕ ਖੱਡੇ ਵਿੱਚ ਵੱਜਾ ਤੇ ਮੇਰਾ ਪੈਰ ਟੁੱਟ ਗਿਆ। ਕਹਿੰਦੇ ਜਦੋਂ ਪੈਰ ਟੁੱਟਿਆ ਤੇ ਮੈਂ ਧਰਤੀ ਤੇ ਡਿੱਗ ਪਿਆ ਤੇ ਜਿਹੜਾ ਉਹ ਮੇਰਾ ਮਾਲਕ ਸੀ ਨਾ, ਉਹਨੇ ਵੇਖ ਲਿਆ ਵੀ ਇਹਦਾ ਪੈਰ ਟੁੱਟ ਗਿਆ। ਉਹਦੇ ਉੱਪਰ ਜਿੰਨਾ ਕੁ ਵਜ਼ਨ ਸੀ ਧਾਰ ਲਿਆ, ਉਹਦਾ ਪ੍ਰਬੰਧ ਹੋਰ ਕਰਕੇ ਲੈ ਗਿਆ। ਪਰ ਉਹ ਜਿਹੜਾ ਘੁਮਿਆਰ ਸੀ ਨਾ, ਉਹ ਕਹਿਣ ਲੱਗਾ ਹੁਣ ਇਹ ਮੇਰੇ ਮਤਲਬ ਦਾ ਨਹੀਂ ਰਿਹਾ, ਇਹਦਾ ਪੈਰ ਟੁੱਟ ਗਿਆ, ਵਜ਼ਨ ਇਹ ਤੋਂ ਚੁੱਕਿਆ ਨਹੀਂ ਜਾਣਾ ਤੇ ਕਾਹਨੂੰ ਇਹਨੂੰ ਘਾਹ ਖਵਾਉਣਾ, ਉੱਥੇ ਛੱਡ ਦਿੱਤਾ। ਕਹਿੰਦੇ ਮੈਂ ਤੀਨ ਪੈਰਾਂ ਦੇ ਨਾਲ ਲੰਗੜਾਂਦਾ ਹੋਇਆ, ਕਦੇ ਖੱਬੇ ਕਦੇ ਸੱਜੇ, ਧਰਤੀ ਤੇ ਜੋ ਕੁਝ ਮੈਨੂੰ ਮਿਲਦਾ ਮੈਂ ਚੁਗ ਲੈਂਦਾ, ਪਰ ਮੇਰੇ ਤੋਂ ਬਹੁਤਾ ਨਹੀਂ ਸੀ ਚਲਿਆ ਜਾਂਦਾ। ਕਹਿੰਦੇ ਜਦੋਂ ਮੈਂ ਬੜੀ ਕੋਸ਼ਿਸ਼ ਕਰਿਆ ਕਰਾਂ ਵੀ ਮੇਰਾ ਪੇਟ ਰੱਜ ਜਾਏ, ਪਰ ਮੇਰੇ ਤੋਂ ਤੁਰਿਆ ਨਾ ਜਾਏ। ਇੱਕ ਪੈਰ ਜਿਹੜਾ ਟੁੱਟਿਆ ਸੀ ਨਾ, ਜ਼ਖਮੀ ਸੀ। ਜਦੋਂ ਕਿਤੇ ਮੈਂ ਅੱਗੇ ਨੂੰ ਤੁਰਦਾ ਸੀ, ਉਹ ਜਦੋਂ ਪੈਰ ਟੁੱਟਿਆ ਹੋਇਆ ਕਿਸੇ ਵਿੱਚ ਵੱਜਦਾ ਸੀ ਨਾ, ਤੇ ਮੇਰੀ ਜਾਨ ਨਿਕਲਦੀ ਸੀ। ਕਦੇ ਇੱਕ ਦਿਨ ਮੈਂ ਬੈਠ ਗਿਆ ਤੇ ਬੈਠ ਤੇ ਮੈਂ ਗਿਆ, ਪਰ ਉੱਠਿਆ ਮੇਰੇ ਕੋਲ ਨਹੀਂ ਗਿਆ।
ਪੈਰ ਟੁੱਟਿਆ, ਮੈਂ ਬੜਾ ਉੱਦਮ ਕੀਤਾ ਵੀ ਉੱਠਾਂ, ਭੁੱਖ ਲੱਗੀ, ਮੇਰੇ ਤੋਂ ਉੱਠਿਆ ਨਹੀਂ ਗਿਆ, ਮੈਂ ਤਿਲ ਤਿਲ ਕਰਕੇ ਮੇਰੀ ਵੀ ਜਾਨ ਨਿਕਲ ਗਈ। ਕਹਿੰਦੇ ਮੈਂ ਹੁਣ ਸੰਸਾਰ ਵਿੱਚ ਨਹੀਂ ਜਾਣਾ ਚਾਹੁੰਦਾ। ਉਹ ਕਹਿਣ ਲੱਗੇ ਵੀ ਤੇ ਆਪਣੇ ਕਰਮ ਨੇ, ਆਪਾਂ ਬੈਠੇ ਆ ਨਾ ਜੀ, ਅੱਜ ਸੁਖੈਨ ਨੇ, ਜੇ ਆਪਾਂ ਨੂੰ ਦੋ ਚਾਰ ਜੀਵਨ ਪਿਛਲਿਆਂ ਨੂੰ ਜੇ ਗਿਆਨ ਹੋ ਜੇ ਨਾ, ਤੇ ਮੈਂ ਤੇ ਆਖਾਂ ਆਪਾਂ ਰੋਜ਼ ਹੱਲਾ ਦਿੰਦੇ ਆ ਵੀ ਦੋ ਘੰਟੇ ਨਾ ਜਪਿਆ ਕਰੋ, ਬੰਦਗੀ ਕਰਿਆ ਕਰੋ। ਮੈਂ ਤੇ ਆਖਾਂ ਫਿਰ ਬੰਦਾ ਦੋ ਘੰਟੇ ਵੀ ਨਾ ਸੋਵੇ, ਕੇਵਲ ਬੰਦਗੀ ਵਿੱਚ ਲੱਗ ਜਾਏਗਾ। ਹੁਣ ਸਾਨੂੰ ਇਹ ਹੈ ਵੀ ਮੈਂ ਹੁਣ ਸੌਖਾ ਹਾਂ, ਪਰ ਅਗਲੇ ਜੀਵਨ ਦਾ ਪਤਾ ਜੀ ਕਿਸੇ ਨੂੰ ਕੀ ਬਣਨਾ ਕੀ ਮਿਲਣਾ ਕਿਸੇ ਨੂੰ ਨਹੀਂ ਪਤਾ। ਪਰ ਅਗਲਾ ਜੀਵਨ ਜਿਹੜਾ ਮਿਲਣਾ ਹੈ ਨਾ, ਉਹ ਤੁਹਾਡੇ ਗਿਆਨ ਉੱਪਰ ਹੈ, ਤੁਹਾਡੇ ਵਿਚਾਰਾਂ ਉੱਪਰ ਹੈ, ਤੁਹਾਡੇ ਕਿਰਦਾਰ ਉੱਪਰ ਹੈ। ਅੱਜ ਤੁਸੀਂ ਕੀ ਕਰ ਰਹੇ ਹੋ? ਬੰਦਗੀ ਕਰਦੇ ਹੋ, ਨਾਮ ਜਪਦੇ ਹੋ, ਕਥਾ ਕੀਰਤਨ ਸੁਣਦੇ ਹੋ। ਇੱਕ ਸ਼ਬਦ ਹੈ, ਉਹ ਕਹਿੰਦੇ ਜੇ ਕੁਝ ਮੰਗਣਾ ਹੋਵੇ ਤੇ ਕੀ ਮੰਗਣਾ ਚਾਹੀਦਾ, ਤਿਆਗਣਾ ਹੋਵੇ ਕੀ ਤਿਆਗਣਾ ਚਾਹੀਦਾ। ਬਾਬਾ ਜੀ ਕਹਿੰਦੇ ਮੰਗ ਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਆਪਾਂ ਬੈਠੇ ਆ ਜੀ, ਆਪਾਂ ਸਭ ਨੇ ਮੱਥਾ ਟੇਕਿਆ ਨਾ, ਕਈਆਂ ਨੂੰ ਇਹ ਵੀ ਯਾਦ ਨਹੀਂ ਮੈਂ ਮੱਥਾ ਕਦੋਂ ਟੇਕ ਲਿਆ ਤੇ ਕਦੋਂ ਜਾ ਕੇ ਬੈਠ ਗਿਆ। ਕਈਆਂ ਨੂੰ ਇਹ ਵੀ ਯਾਦ ਨਹੀਂ ਜਦੋਂ ਮੈਂ ਮੱਥਾ ਟੇਕਿਆ ਤੇ ਮੰਗਿਆ ਕੀ। ਕਈ ਵਾਰ ਤੇ ਅਸੀਂ ਸਿੱਧੇ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਬਹਿ ਜਾਂਦੇ ਹਾਂ। ਗੁਰੂ ਘਰ ਵਿੱਚ ਕਾਹਦੇ ਲਈ ਆਉਂਦੇ ਹੋ? ਗੁਰੂ ਨੂੰ ਮਿਲਣ ਲਈ ਆਏ ਹੋ ਨਾ। ਜੇ ਗੁਰੂ ਨੂੰ ਮਿਲਣ ਲਈ ਆਏ ਹੋ ਤੇ ਆਪਣੀ ਅੰਦਰ ਦੀ ਅਵਸਥਾ ਗੁਰੂ ਦੇ ਅੱਗੇ ਰੱਖ ਲਿਓ, ਗੁਰੂ ਦੀ ਗੱਲ ਆਪਣੇ ਹਿਰਦੇ ਅੰਦਰ ਵਸਾ ਲਿਓ। ਪਰ ਜਦੋਂ ਵੀ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬਹਿੰਦੇ ਹਾਂ ਨਾ, ਕਈ ਬੰਦੇ ਬੜੀ ਸਾਵਧਾਨੀ ਨਾਲ ਬਹਿੰਦੇ ਨੇ। ਉਹਨਾਂ ਨੂੰ ਪਤਾ ਵੀ ਇਹੀ ਇੱਕ ਸਮਾਂ ਹੈ, ਬਾਕੀ ਗੁਰੂ ਘਰ ਤੋਂ ਬਾਹਰ ਜਾਵਾਂਗੇ, ਘਰੇ ਜਾਵਾਂਗੇ, ਦੋ ਪ੍ਰਸਾਦੇ ਛਕਣੇ ਤੇ ਜਾਂ ਨਹੀਂ ਛਕਣੇ, ਕਾਰੋਬਾਰ ਤੇ ਚਲੇ ਜਾਵਾਂਗੇ, ਫਿਰ ਨਾਮ ਥੋੜਾ ਜਪਿਆ ਜਾਂਦਾ। ਅਸੀਂ ਮਨ ਨਹੀਂ ਟਿਕਾ ਕੇ ਰੱਖਦੇ। ਹੁਣ ਆਪਾਂ ਬੈਠੇ ਆ ਨਾ, ਆ ਨੋਟ ਕਰਿਓ ਇੱਕ ਗੱਲ, ਭਾਵੇਂ ਬੀਬੀਆਂ ਨੇ ਭਾਵੇਂ ਵੀਰ ਜੀ ਨੇ, ਜਿਹੜਾ ਤੁਹਾਡੇ ਕੋਲ ਬੈਠਿਆ ਨਾ, ਤੁਸੀਂ ਉਹਦੇ ਕੰਨ ਵਿੱਚ ਇੱਕ ਗੱਲ ਕਹਿ ਕੇ ਜਾਇਆ, ਯਾਰ ਮੈਨੂੰ ਨਾ ਤੇਰੀ ਇੱਕ ਗੱਲ ਦਾ ਪਤਾ ਲੱਗਾ, ਪਰ ਅੱਜ ਨਹੀਂ ਕੱਲ੍ਹ ਦੱਸਾਂਗਾ, ਅੱਜ ਨਹੀਂ। ਤੁਸੀਂ ਇਤਨੀ ਗੱਲ ਕਹਿ ਕੇ ਘਰ ਨੂੰ ਚਲੇ ਜਾਓ, ਉਹ ਬੇਚੈਨ ਹੋ ਜਾਏਗਾ ਵੀ ਪਤਾ ਨਹੀਂ ਕਿਹੜੀ ਗੱਲ ਹੋਣੀ ਹੈ।
ਪਤਾ ਨਹੀਂ ਕੀ ਹੋਇਆ, ਆਪਣੇ ਆਪ ਬਾਰੇ ਸੋਚੇਗਾ ਉਹ, ਅੱਜ ਕੀ ਕੀਤਾ, ਕੱਲ੍ਹ ਕੀ ਕੀਤਾ, ਆਖਰ ਕਿਹੜੀ ਗੱਲ ਹੈ।
ਆਪਣੇ ਆਪ ਬਾਰੇ ਸੋਚੇਗਾ, ਅੱਜ ਕੀ ਕੀਤਾ, ਕੱਲ੍ਹ ਕੀਤਾ, ਕੀ ਗੱਲ ਹੈ।
ਉਹਨੂੰ ਸ਼ਾਂਤੀ ਨਹੀਂ ਮਿਲਣੀ ਜਦੋਂ ਤੱਕ ਉਹ ਪੁੱਛ ਨਾ ਲਵੇ।
ਸ਼ਾਂਤੀ ਨਹੀਂ ਮਿਲਦੀ ਜਦੋਂ ਤੱਕ ਪੁੱਛ ਨਾ ਲਵੇ, ਬਾਰ ਬਾਰ ਦੱਸ ਤਾਂ ਦੇ, ਕਹਿੰਦੀ ਹਜੇ ਨਹੀਂ।
ਬਾਰ-ਬਾਰ ਪੁੱਛੇਗਾ, ਦੱਸ ਤਾਂ ਦੇ, ਕਹਿੰਦੀ ਹਜੇ ਨਹੀਂ, ਪਰ ਇੱਕ ਗੱਲ ਤੇ ਪੱਕੀ ਹੈ, ਤੇਰੀ ਗੱਲ ਦਾ ਮੈਨੂੰ ਪੱਕਾ ਪਤਾ ਲੱਗਾ।
ਪਰ ਇੱਕ ਗੱਲ ਤੇ ਪੱਕੀ ਹੈ, ਤੇਰੀ ਗੱਲ ਦਾ ਮੈਨੂੰ ਪਤਾ ਲੱਗਾ।
ਭਾਵੇਂ ਬੀਬੀਆਂ ਨੂੰ ਇੱਕ ਬੀਬੀ ਕਹਿ ਕੇ ਚਲੀ ਜਾਏ, ਉਹ ਵੀ ਵਿਚਾਰੀ ਪਰੇਸ਼ਾਨ
ਭਾਵੇਂ ਬੀਬੀਆਂ ਨੂੰ ਬੀਬੀ ਕਹਿ ਕੇ ਚਲੀ ਜਾਏ, ਉਹ ਵਿਚਾਰੀ ਪਰੇਸ਼ਾਨ
ਵੀ ਪਤਾ ਨਹੀਂ ਕਿਹੜੀ ਗੱਲ ਹੋਈ ਹੋਵੇਗੀ।
ਪਤਾ ਨਹੀਂ ਕਿਹੜੀ ਗੱਲ ਹੋਈ ਹੋਵੇਗੀ।
ਮਨ ਨੂੰ ਵਿਚਾਰ, ਵਿਚਾਰ ਕੀ ਹੈ?
ਮਨ ਨੂੰ ਵਿਚਾਰ, ਵਿਚਾਰ ਕੀ ਹੈ?
ਗੁਰੂ ਨਾਨਕ ਮਹਾਰਾਜ ਜੀ ਨੇ ਸਾਰੀ ਜ਼ਿੰਦਗੀ ਕੀ ਕੀਤਾ?
ਗੁਰੂ ਨਾਨਕ ਮਹਾਰਾਜ ਨੇ ਸਾਰੀ ਜ਼ਿੰਦਗੀ ਕੀ ਕੀਤਾ?
ਕੇਵਲ ਵਿਚਾਰ ਹੀ ਕੀਤਾ, ਇੱਕ ਦੂਜੇ ਨਾਲ ਬੈਠ ਕੇ ਵਿਚਾਰ ਹੀ ਕੀਤੇ।
ਕੇਵਲ ਵਿਚਾਰ ਦੂਜੇ ਨਾਲ ਬੈਠ ਕੇ ਵਿਚਾਰ ਹੀ ਕੀਤੇ।
ਗੁਰੂ ਨਾਨਕ ਮਹਾਰਾਜ ਜੀ ਨੂੰ ਬੜਾ ਭੜਾ ਮਾੜਾ ਬੋਲਿਆ, ਕਿਸੇ ਨੇ ਪੂਤਨਾ ਕਿਹਾ, ਕਿਸੇ ਨੇ ਦੀਵਾਨਾ ਕਿਹਾ, ਕਿਸੇ ਨੇ ਮਸਤਾਨਾ ਕਿਹਾ ਤੇ ਕਿਸੇ ਨੇ ਪਾਗਲ ਵੀ ਕਿਹਾ।
ਮਹਾਰਾਜ ਬੜਾ ਬੜਾ ਮਾੜਾ ਬੋਲਿਆ, ਨਾ ਕਿਹਾ, ਨਾ ਕਿਹਾ, ਨਾ ਕਿਹਾ, ਪਾਗਲ ਵੀ ਕਿਹਾ।
ਪਰ ਗੁਰੂ ਨਾਨਕ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਜ਼ਿੰਦਗੀ ਦੀ ਅਵਸਥਾ ਹੈ,
ਮਹਾਰਾਜ ਕੋਈ ਗੱਲ ਨਹੀਂ, ਤੁਹਾਡੀ ਅਵਸਥਾ ਹੈ,
ਤੁਹਾਡੇ ਅੰਦਰ ਜੋ ਚੀਜ਼ ਹੈ ਨਾ ਤੁਸੀਂ ਉਹੀ ਕਿਸੇ ਨੂੰ ਦਿਓਗੇ।
ਤੁਹਾਡੇ ਅੰਦਰ ਜੋ ਚੀਜ਼ ਹੈ ਨਾ, ਤੁਸੀਂ ਉਹੀ ਦਿਓਗੇ।
ਜੋ ਚੀਜ਼ ਤੁਹਾਡੇ ਅੰਦਰ ਤੁਸੀਂ ਉਹੀ ਕਿਸੇ ਨੂੰ ਦੇਣੀ ਹੈ ਨਾ।
ਜੋ ਚੀਜ਼ ਤੁਹਾਡੇ ਅੰਦਰ ਤੁਸੀਂ ਉਹੀ ਕਿਸੇ ਨੂੰ ਦੇਣੀ ਹੈ ਨਾ।
ਜੇ ਗਿਆਨਵਾਨ ਹੋ ਤੇ ਗਿਆਨ ਦੀ ਗੱਲ ਕਰੋਗੇ, ਜੇ ਤੁਹਾਡੇ ਅੰਦਰ ਭਰਿਆ ਹੀ ਕੂੜ, ਫਿਰ ਤੁਸੀਂ ਕੂੜ ਹੀ ਪਰੋਸੋਗੇ।
ਗਿਆਨਵਾਨ ਹੋ ਤੇ ਗਿਆਨ ਦੀ ਗੱਲ ਕਰੋਗੇ, ਤੁਹਾਡੇ ਅੰਦਰ ਭਰਿਆ ਹੀ ਕੂੜ, ਪਰੋਸੋਗੇ।
ਸੁਖਦੇਵ ਮੁਨੀ ਕਹਿੰਦਾ ਮੈਂ ਸੰਸਾਰ ਵਿੱਚ ਨਹੀਂ ਜਾਣਾ, ਮੈਂ ਬੜੇ ਦੁਖਦਾਇਕ ਜੀਵਨ ਵੇਖ ਲਏ।
ਮੁਨੀ ਕਹਿੰਦਾ ਮੈਂ ਸੰਸਾਰ ਵਿੱਚ ਨਹੀਂ ਜਾਣਾ, ਮੈਂ ਬੜੇ ਦੁਖਦਾਇਕ ਵੇਖ ਲਏ।
ਆਖਰ ਉਹ ਬਾਰਾਂ ਸਾਲ ਬਾਅਦ ਨਾ ਜਦੋਂ ਧਰਤੀ ਤੇ ਆਏ ਨਾ, ਗੌਤਮ ਰਿਸ਼ੀ ਗੌਤਮ ਰਿਸ਼ੀ ਦੀ ਆਪਾਂ ਗੱਲ ਕੀਤੀ ਸੀ, ਭਗਤਾਂ ਦਾ, ਤਪੀਆਂ ਦਾ ਬਹੁਤ ਵੱਡਾ ਇੱਕ ਯੋਗਦਾਨ ਇਹ ਰਿਹਾ ਵੀ ਪਰਮਾਤਮਾ ਨੇ ਉਹਨਾਂ ਦੀ ਗੱਲ ਨਹੀਂ ਮੋੜੀ।
ਬਾਅਦ ਤੇ ਆਏ ਨਾ ਗੌਤਮ ਰਿਸ਼ੀ, ਗੌਤਮ ਰਿਸ਼ੀ ਦੀ ਆਪਾਂ ਗੱਲ ਕੀਤੀ ਸੀ, ਭਗਤਾਂ ਦਾ, ਦਾ ਬਹੁਤ ਵੱਡਾ ਇਹ ਰਿਹਾ ਵੀ ਪਰਮਾਤਮਾ ਨੇ ਉਹਨਾਂ ਦੀ ਗੱਲ ਨਹੀਂ।
ਅੱਜ ਸੁਖਦੇਵ
ਅੱਜ ਸੁਖਦੇਵ
ਰਿਸ਼ੀ ਜਦੋਂ ਮਾਂ ਦੇ ਗਰਭ ਵਿੱਚੋਂ ਬਾਹਰ ਆਏ ਨੇ, ਮਾਂ ਦੇ ਦੀਦਾਰ ਨਹੀਂ ਕੀਤੀ, ਕਿਉਂਕਿ ਬਾਰਾਂ ਸਾਲ ਦੇ ਸੀ ਜਦੋਂ ਹੋਏ, ਉਹ ਜੰਗਲਾਂ ਨੂੰ ਚਲੇ ਗਏ ਸੀ।
ਰਿਸ਼ੀ ਜਦੋਂ ਮਾਂ ਦੇ ਗਰਭ ਵਿੱਚੋਂ ਬਾਹਰ ਆਏ ਨੇ, ਮਾਂ ਦੇ ਦੀਦਾਰ ਨਹੀਂ ਬਾਰਾਂ ਸਾਲ ਦੇ ਸੀ ਜਦੋਂ ਹੋਏ, ਜੰਗਲਾਂ ਨੂੰ ਚਲੇ ਗਏ।
ਕਿਉਂ?
ਕਿਉਂ?
ਕਿਉਂਕਿ ਮੈਂ ਬੜੇ ਦੁੱਖ ਦੇਖੇ, ਬੰਦਗੀ ਕਰਨੀ ਹੈ, ਬੰਦਗੀ ਤੋਂ ਬਿਨਾਂ ਕੁਝ ਵੀ ਨਹੀਂ।
ਮੈਂ ਬੜੇ ਬੰਦਗੀ ਕਰਨੀ ਹੈ, ਤੋਂ ਬਿਨਾਂ ਕੁਝ ਵੀ ਨਹੀਂ।
ਹੁਣ ਜਦੋਂ ਬਾਰਾਂ ਸਾਲ ਜੰਗਲਾਂ ਵਿੱਚ ਰਹਿਆ ਤੇ ਵਾਪਸ ਆ ਗਿਆ, ਪਿਓ ਨੂੰ ਕਹਿੰਦਾ ਪਿਤਾ ਜੀ ਮਨ ਨਹੀਂ ਟਿਕਦਾ,
ਬਾਰਾਂ ਸਾਲ ਰਿਹਾ ਗਿਆ, ਮਨ ਨਹੀਂ
ਬੜਾ ਟਿਕਾ ਕੇ ਵੇਖ ਲਿਆ, ਨਹੀਂ ਟਿਕਦਾ।
ਬੜਾ ਟਿਕਾ ਕੇ ਵੇਖ ਲਿਆ, ਨਹੀਂ ਟਿਕਦਾ।
ਉਹ ਕਹਿਣ ਲੱਗੇ ਜਾ ਕੇ ਜਨਕ ਨੂੰ ਮਿਲ।
ਜਾ ਕੇ ਜਨਕ ਨੂੰ ਮਿਲ।
ਹੁਣ ਜਿਹੜਾ ਤੱਪੀ ਹੋਵੇ ਉਹ ਮਾਣ ਵੀ ਕਰਦਾ ਵੀ ਮੈਂ ਜਨਕ ਨੂੰ ਮਿਲਾਂ।
ਮੈਂ ਜਨਕ ਨੂੰ ਮਿਲਾਂ, ਜਾ ਕੇ ਮਿਲ ਲੈ।
ਕਹਿੰਦੇ ਜਾ ਕੇ ਮਿਲ ਲੈ। ਕਹਿੰਦੇ ਨਹੀਂ, ਮਿਲਣਾ ਨਹੀਂ ਮੈਂ।
ਮਿਲਣਾ ਨਹੀਂ ਮੈਂ।
ਉਹ ਮੈਨੂੰ ਮਿਲੇ ਤੇ ਆਖਰ ਹੋਇਆ ਕਿ ਫਿਰ ਚਲੇ ਗਏ।
ਉਹ ਮੈਨੂੰ ਮਿਲੇ ਹੋਇਆ ਚਲੇ ਗਏ।
ਹੁਣ ਬਾਰਾਂ ਸਾਲ ਮਾਂ ਦੇ ਗਰਭ ਵਿੱਚ, ਬਾਰਾਂ ਸਾਲ ਜੰਗਲ ਵਿੱਚ ਰਹੇ।
ਬਾਰਾਂ ਸਾਲ ਮਾਂ ਦੇ ਗਰਭ ਵਿੱਚ, ਬਾਰਾਂ ਸਾਲ ਜੰਗਲ ਵਿੱਚ ਰਹੇ।
ਜਦੋਂ ਵਾਪਸ ਆਏ ਤੇ ਬਾਰਾਂ ਸਾਲ ਬਾਅਦ ਫੇਰ, ਹੁਣ ਬਾਰਾਂ ਦੂਣਾ ਚੌਵੀ ਤੇ ਬਾਰਾਂ ਤੀਆਂ ਛੱਤੀ, ਹੁਣ ਛੱਤੀ ਸਾਲ ਦੀ ਉਮਰ ਹੋ ਗਈ, ਫੇਰ ਵਾਪਸ ਆਏ।
ਵਾਪਸ ਆਏ ਤੇ ਬਾਰਾਂ ਸਾਲ ਬਾਅਦ ਫੇਰ। ਬਾਰਾਂ ਦੂਣਾ ਬਾਰਾਂ ਤੀਆਂ ਛੱਤੀ, ਸਾਲ ਦੀ ਉਮਰ ਹੋ ਗਈ, ਫੇਰ ਵਾਪਸ ਆਏ।
ਉਹ ਕਹਿਣ ਲੱਗੇ ਪਿਤਾ ਜੀ ਮੇਰਾ ਮਨ ਨਹੀਂ ਟਿਕਦਾ।
ਪਿਤਾ ਜੀ ਮੇਰਾ ਮਨ ਦਾ,
ਉਹ ਕਹਿਣ ਲੱਗੇ ਜਨਕ ਨੂੰ ਮਿਲ।
ਜਨਕ ਨੂੰ ਮਿਲ।
ਹੁਣ ਉਹ ਮਾਣ ਕਰਦਾ, ਜਦੋਂ ਕਿਹਾ ਵੀ ਮੈਂ ਨਹੀਂ ਮਿਲਣਾ ਤੇ ਬਾਪੂ ਕਹਿੰਦਾ ਫਿਰ ਦੌੜ ਜਾ, ਤੇਰਾ ਮਨ ਟਿਕਣਾ ਨਹੀਂ, ਭਾਵੇਂ ਉਮਰ ਤੇਰੀ ਸੌ ਵਰੇ ਹੋ ਜੇ, ਜਨਕ ਨੂੰ ਮਿਲ ਜਾ ਕੇ।
ਮਾਣ ਕਰਦਾ। ਜਦੋਂ ਕਿਹਾ ਵੀ ਮੈਂ ਨਹੀਂ ਮਿਲਣਾ ਤੇ ਬਾਪੂ ਕਹਿੰਦਾ ਦੌੜ ਜਾ, ਤੇਰਾ ਮਨ ਭਾਵੇਂ ਉਮਰ ਤੇਰੀ ਸੌ ਵਰ੍ਹੇ ਹੋ ਜੇ, ਜਨਕ ਨੂੰ ਮਿਲ ਜਾ ਕੇ।
ਉਹ ਕਹਿਣ ਲੱਗਾ ਨਹੀਂ।
ਕਹਿਣ ਲੱਗਾ ਨਹੀਂ।
ਹੁਣ ਉਹ ਫੇਰ ਚਲੇ ਗਏ। ਹੁਣ ਬਾਰਾਂ ਚੌਕ ਅੜਤਾਲੀ, ਹੁਣ ਅੜਤਾਲੀ ਸਾਲ ਉਮਰ ਹੋਈ ਤੇ ਆਖਰ ਇਹਦੇ ਮਨ ਅੰਦਰ ਆਇਆ ਵੀ ਚਲੋ ਮੈਂ ਮਿਲ ਹੀ ਲੈਣਾ ਜਾ ਕੇ, ਕੋਈ ਗੱਲ ਨਹੀਂ।
ਅੜਤਾਲੀ, ਅੜਤਾਲੀ ਸਾਲ ਉਮਰ ਹੋਈ ਤੇ ਆਖਰ ਆਇਆ ਮਿਲ ਹੀ ਲੈਣਾ ਜਾ ਕੇ, ਕੋਈ ਗੱਲ ਨਹੀਂ।
ਹੁਣ ਜਨਕ ਪਹੁੰਚਿਆ ਹੋਇਆ ਹੈ, ਉਹ ਅਵਸਥਾ ਦਾ ਮਾਲਕ ਹੈ।
ਜਨਕ ਪਹੁੰਚਿਆ ਹੋਇਆ ਹੈ, ਅਵਸਥਾ ਦਾ ਮਾਲਕ ਹੈ।
ਕਹਿੰਦੇ ਜਦੋਂ ਗੌਤਮ ਰਿਸ਼ੀ ਸੁਖਦੇਵ ਰਿਸ਼ੀ ਘਰੋਂ ਤੁਰਿਆ ਤੇ ਮਨ ਅੰਦਰ ਬਹੁਤੇ ਚੰਗੇ ਵਿਚਾਰ ਨਹੀਂ, ਉਹ ਆਪਣੇ ਆਪ ਨੂੰ ਉੱਚਾ ਗਿਣਦਾ, ਪਰ ਜਦੋਂ ਗਿਆ ਨਾ ਤੇ ਉਹਨੇ ਖੇਡ ਰਚੀ।
ਕਹਿੰਦੇ ਜਦੋਂ ਗੌਤਮ ਰਿਸ਼ੀ ਸੁਖਦੇਵ ਤੁਰਿਆ ਤੇ ਮਨ ਅੰਦਰ ਬਹੁਤੇ ਵਿਚਾਰ ਨਹੀਂ, ਉਹ ਆਪਣੇ ਆਪ ਨੂੰ ਉੱਚਾ ਗਿਣਦਾ, ਗਿਆ ਨਾ ਖੇਡ ਰਚੀ।
ਕੋਲੇ ਹੁੰਦੇ ਆ ਨਾ, ਕੋਲਿਆਂ ਨੂੰ ਚੁੱਲ੍ਹੇ ਵਿੱਚ ਪਾਇਆ ਤੇ ਉਹਨਾਂ ਨੂੰ ਅੱਗ ਲਾਈ ਤੇ ਲਾਲ ਕਰ ਲਏ,
ਹੁੰਦੇ ਆ ਨਾ, ਕੋਲਿਆਂ ਨੂੰ ਚੁੱਲ੍ਹੇ ਵਿੱਚ ਪਾਇਆ ਤੇ ਉਹਨਾਂ ਨੂੰ ਅੱਗ ਲਾਈ ਤੇ ਲਾਲ ਕਰ ਲਏ।
ਤੇ ਸੋਹਣੀਆਂ ਮੁਟਿਆਰ ਕੁੜੀਆਂ ਨੂੰ ਕੁਵਾਰੀ ਕੁੜੀ ਬੁਲਾਈ।
ਤੇ ਸੋਹਣੀਆਂ ਮੁਟਿਆਰ ਕੁੜੀਆਂ ਨੂੰ ਕੁਆਰੀ ਕੁੜੀ ਬੁਲਾਈ।
ਇੱਕ ਪੈਰ ਉਸਨੇ ਕੋਲਿਆਂ ਵਿੱਚ ਦਿੱਤਾ ਜਿਹੜੇ ਬਲਦੇ ਸੀ, ਤੇ ਇੱਕ ਪੈਰ ਉਹਨਾਂ ਕੁੜੀਆਂ ਨੂੰ ਕਿਹਾ ਵੀ ਤੁਸੀਂ ਮੇਰੇ ਪੈਰ ਦੱਬੋ।
ਇੱਕ ਪੈਰ ਉਸਨੇ ਕੋਲਿਆਂ ਵਿੱਚ ਦਿੱਤਾ ਜਿਹੜੇ ਬਲਦੇ ਸੀ, ਇੱਕ ਪੈਰ ਉਹਨਾਂ ਕੁੜੀਆਂ ਨੂੰ ਕਿਹਾ ਵੀ ਤੁਸੀਂ ਮੇਰੇ ਪੈਰ ਦੱਬੋ।
ਹੁਣ ਅਸੀਂ ਕੀ ਦੇਖਦੇ ਆ ਜੀ, ਕਿਸੇ ਦੀ ਕੋਈ ਗਲਤੀ ਹੋ ਜੇ ਨਾ ਜੀ, ਅਸੀਂ ਮਿੰਟੋ ਮਿੰਟ ਇੱਕ ਦੂਜੇ ਨੂੰ ਦੱਸਦੇ ਹਾਂ, ਸਟੇਟਸ ਤੇ ਲਾਉਂਦੇ ਹਾਂ, ਫੋਨ ਕਰਦੇ ਹਾਂ।
ਹੁਣ ਅਸੀਂ ਕੀ ਦੇਖਦੇ ਆ ਜੀ, ਮਿੰਟੋ ਮਿੰਟ ਦੂਜੇ ਨੂੰ ਦੱਸਦੇ ਹਾਂ, ਫੋਨ ਕਰਦੇ ਹਾਂ।
ਚੰਗੀ ਗੱਲ ਨਹੀਂ ਕਿਸੇ ਨੂੰ ਕਾਲ ਕਰਦੇ ਹਾਂ ਜੀ ਆਪੇ ਵੀ ਫਲਾਣੇ ਬੰਦੇ ਨੇ ਅੱਜ ਬਹੁਤ ਵਧੀਆ ਕੰਮ ਕੀਤਾ, ਕੋਈ ਵੀ ਨਹੀਂ ਕਰਦਾ।
ਗੱਲ ਨਹੀਂ ਕਰਦੇ ਆ ਜੀ ਆਪਣੇ ਫਲਾਣੇ ਬੰਦੇ ਨੇ ਵਧੀਆ ਕੰਮ ਕੀਤਾ, ਕੋਈ ਨਹੀਂ ਕਰਦਾ।
ਹੁਣ ਇਹਨੇ ਜਦੋਂ ਵੇਖਿਆ ਇਹਨੂੰ ਕੁੜੀਆਂ ਤੇ ਦਿਸ ਪਈਆਂ ਨੇ ਵੀ ਬਾਪੂ ਕਹਿੰਦਾ ਜਨਕ ਨੂੰ ਮਿਲ, ਇਹ ਤੇ ਕਾਮ ਵਾਸਨਾ ਵਾਲਾ ਬੰਦਾ ਹੈ।
ਜਦੋਂ ਵੇਖਿਆ ਕੁੜੀਆਂ ਤੇ ਦਿਸ ਪਈਆਂ ਨੇ ਵੀ ਬਾਪੂ ਕਹਿੰਦਾ ਜਨਕ ਨੂੰ ਮਿਲ, ਕਾਮ ਬੰਦਾ ਹੈ।
ਕੁੜੀਆਂ ਨੂੰ ਆਪਣੇ ਪੈਰਾਂ ਕੋਲ ਬਿਠਾਇਆ, ਉਹ ਦੂਜਾ ਪੈਰ ਨਹੀਂ ਦਿਸਿਆ ਵੀ ਜਿਹੜਾ ਅੱਗ ਵਿੱਚ ਬਲ ਰਿਹਾ ਹੈ, ਉਹ ਵਾਪਸ ਆ ਗਿਆ।
ਕੁੜੀਆਂ ਨੂੰ ਆਪਣੇ ਪੈਰਾਂ ਕੋਲ ਬਿਠਾਇਆ, ਉਹ ਦੂਜਾ ਪੈਰ ਜਿਹੜਾ ਅੱਗ ਰਿਹਾ ਹੈ, ਉਹ ਵਾਪਸ ਆ ਗਿਆ।
ਵਾਪਸ ਆ ਕੇ ਕਹਿੰਦਾ, ਕਹਿੰਦੇ ਪਿਤਾ ਜੀ ਉਹਦੇ ਅੰਦਰ ਤੇ ਕਾਮ ਵਾਸਨਾ ਬੜੀ।
ਵਾਪਸ ਆ ਕੇ ਕਹਿੰਦਾ, ਪਿਤਾ ਜੀ ਕਾਮ ਵਾਸਨਾ ਬੜੀ।
ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ?
ਪਤਾ ਲੱਗ ਗਿਆ।
ਕਹਿੰਦੇ ਮੁਟਿਆਰ ਕੁੜੀਆਂ ਨੂੰ ਪੈਰਾਂ ਤੇ ਲਾਇਆ ਤੇ ਪੈਰਾਂ ਦਬਦੀਆਂ ਨੇ, ਉਹਦਾ ਜੀਵਨ ਬਹੁਤਾ ਚੰਗਾ ਨਹੀਂ ਲੱਗਦਾ।
ਮੁਟਿਆਰ ਕੁੜੀਆਂ ਨੂੰ ਤੇ ਪੈਰਾਂ ਦਬਦੀਆਂ ਨੇ,
ਕਹਿੰਦੇ ਦੂਜਾ ਪੈਰ ਵੇਖਿਆ, ਕਹਿੰਦੇ ਨਾ, ਕਹਿੰਦੇ ਬਸ ਇਹ ਤੇ ਕਮੀ ਹੈ, ਅਸੀਂ ਔਗੁਣਾਂ ਨੂੰ ਵੇਖ ਲੈਂਦੇ ਹਾਂ, ਗੁਣਾਂ ਨੂੰ ਨਹੀਂ ਵੇਖਦੇ।
ਦੂਜਾ ਪੈਰ ਵੇਖਿਆ, ਕਹਿੰਦੇ ਨਾ, ਕਮੀ ਹੈ। ਅਸੀਂ ਔਗੁਣਾਂ ਨੂੰ ਵੇਖ ਲੈਂਦੇ ਹਾਂ, ਗੁਣਾਂ ਨੂੰ ਨਹੀਂ ਵੇਖਦੇ।
ਉਹ ਫਿਰ ਚਲਾ ਗਿਆ।
ਚਲਾ ਗਿਆ।
ਫਿਰ ਜੰਗਲ ਵੱਲ ਤੁਰਿਆ, ਸੱਠ ਸਾਲ ਦੀ ਉਮਰ ਹੋ ਗਈ।
ਫਿਰ ਜੰਗਲ ਵੱਲ ਤੁਰਿਆ, ਸੱਠ ਸਾਲ ਦੀ ਉਮਰ ਹੋ ਗਈ।
ਹੁਣ ਇਹਦੇ ਮਨ ਅੰਦਰ ਥੋੜੀ ਜਿਹੀ ਠੋਕਰ ਵੱਜੀ, ਮਨਾ ਜਾਣਾ ਚਾਹੀਦਾ, ਕਿਉਂਕਿ ਬਿਆਸ ਇਹਦਾ ਡੈਡੀ, ਇਹਦਾ ਬਾਪੂ ਬਹੁਤ ਤਪਸਵੀ ਹੈ।
ਮਨ ਅੰਦਰ ਨਾ ਜਾਣਾ ਚਾਹੀਦਾ, ਵਿਆਹ ਇਹਦਾ ਡੈਡੀ, ਇਹਦਾ ਬਾਪੂ ਹੈ।
ਹੁਣ ਇਹ ਜਦੋਂ ਗਿਆ, ਹੁਣ ਉਹ ਵਾਲੀ ਗੱਲ ਨਹੀਂ ਜਿਹੜੀ ਪਹਿਲਾਂ ਸੀ, ਹੁਣ ਨਿਮਰਤਾ ਨਾਲ ਗਿਆ।
ਜਦੋਂ ਗਿਆ, ਉਹ ਵਾਲੀ ਗੱਲ ਨਹੀਂ ਪਹਿਲਾਂ ਨਾਲ ਗਿਆ।
ਹੁਣ ਜਾ ਕੇ ਮਨ ਅੰਦਰ ਹਜੇ ਵੀ ਕਿਨਕਾ ਮਾਤਰ ਹੰਕਾਰ ਹੈ, ਇਹਨੇ ਰਾਮ ਸਲਾਮ ਫੇਰ ਵੀ ਨਾ ਕੀਤੀ।
ਜਾ ਕੇ ਮਨ ਅੰਦਰ ਹਜੇ ਵੀ ਹੈ, ਰਾਮ ਸਲਾਮ ਫਿਰ ਵੀ ਨਾ ਕੀਤੀ।
ਜਾ ਕੇ ਕੋਲ ਬੈਠ ਗਿਆ।
ਜਾ ਕੇ ਕੋਲ ਬੈਠ ਗਿਆ।
ਜਨਕ ਕਹਿੰਦਾ, ਸੁਖਦੇਵ ਤੂੰ ਰਾਮ ਸਲਾਮ ਨਹੀਂ ਕੀਤੀ, ਕੋਈ ਗੱਲ ਨਹੀਂ, ਪਰ ਅੱਜ ਤੂੰ ਮਨ ਕਰਕੇ ਤੇ ਆਇਆ ਹੈ।
ਕਹਿੰਦਾ, ਸੁਖਦੇਵ, ਰਾਮ ਸਲਾਮ ਨਹੀਂ ਗੱਲ ਨਹੀਂ, ਪਰ ਅੱਜ ਤੂੰ ਮਨ ਕਰਕੇ ਆਇਆ ਹੈ।
ਕਹਿਣ ਲੱਗੇ ਦੱਸ।
ਕਹਿਣ ਲੱਗੇ ਦੱਸ।
ਕਹਿੰਦੇ ਜੀ ਮੇਰਾ ਮਨ ਨਹੀਂ ਟਿਕਦਾ।
ਮੇਰਾ ਮਨ
ਕਹਿੰਦੇ ਜਾ ਬਾਹਰ ਚਲਿਆ ਜਾ, ਤਪ ਕਰ, ਸਮਾਧੀ ਲਾ।
ਲਿਆ ਜਾਂ ਤਪ ਕਰ, ਸਮਾਧੀ ਲਾ।
ਹੁਣ ਕਹਿੰਦੇ ਜਦੋਂ ਬਾਹਰ ਗਿਆ ਤੇ ਸਮਾਧੀ ਲਾਈ ਤੇ ਜਨਕ ਨੇ ਪਤਾ ਕੀ ਕੀਤਾ, ਲੰਗਰ ਦਾ ਪ੍ਰਬੰਧ ਕੀਤਾ ਤੇ ਜਿਹੜੇ ਪੱਥਰ ਹੁੰਦੇ ਸੀ ਪਹਿਲਾਂ, ਕਹਿਣ ਲੱਗੇ ਲੋਕਾਂ ਨੂੰ ਕਿਹਾ ਵੀ ਪ੍ਰਸਾਦਾ ਛਕੋ ਤੇ ਜਿਹੜੇ ਪੱਤਲ ਹੈ ਨਾ ਇਹ, ਇਹ ਉਹ ਸੁਖਦੇਵ ਦੇ ਉੱਪਰ ਸੁੱਟ ਕੇ ਆਓ।
ਬਾਹਰ ਗਿਆ ਤੇ ਸਮਾਧੀ ਲਾਈ ਨੇ ਪਤਾ ਕੀ ਕੀਤਾ, ਲੰਗਰ ਦਾ ਪ੍ਰਬੰਧ ਕੀਤਾ ਤੇ ਜਿਹੜੇ ਪੱਥਰ ਹੁੰਦੇ ਸੀ ਪਹਿਲਾਂ, ਕਹਿਣ ਲੱਗੇ ਲੋਕਾਂ ਨੂੰ ਕਿਹਾ ਪ੍ਰਸਾਦਾ ਛਕੋ ਤੇ ਪੱਤਲ ਹੈ ਨਾ ਇਹ ਉਹ ਸੁੱਟ ਕੇ ਆਓ।
ਲੋਕਾਂ ਨੇ ਨਾਲੇ ਤੇ ਪ੍ਰਸਾਦਾ ਛਕਿਆ ਤੇ ਜਿਹੜੇ ਉਹ ਪੱਥਰ ਸੀ ਸੁਖਦੇਵ ਦੇ ਉੱਪਰ ਸੁੱਟੇ, ਪਰ ਉਹ ਸਮਾਧੀ ਵਿੱਚੋਂ ਨਹੀਂ ਉੱਠਿਆ। ਉਹਨੂੰ ਪਤਾ ਇਮਤਿਹਾਨ ਹੈ, ਉਹਨੂੰ ਪਤਾ ਹੈ ਵੀ ਇਹ ਪਹੁੰਚੇ ਹੋਏ ਨੇ। ਆਖਰ ਜਨਕ ਨੇ ਆ ਕੇ ਆਵਾਜ਼ ਦਿੱਤੀ, ਸੁਖਦੇਵ ਉੱਠ ਜਾ, ਤੇਰੀ ਬੰਦਗੀ ਪੂਰੀ ਹੋ ਗਈ, ਤੂੰ ਆਪਣੀ ਮੁਕਤੀ ਦਾ ਸਾਧਨ ਕਰ ਲਿਆ। ਤੇ ਜਦੋਂ ਉਸਨੇ ਨੇਤਰ ਖੋਲੇ, ਜਨਕ ਸਾਹਮਣੇ ਖੜਿਆ, ਹੁਣ ਇਹਦੇ ਹੱਥ ਜੁੜ ਗਏ। ਹੱਥ ਜੁੜੇ ਤੇ ਸੀਸ ਨੀਵਾਂ ਕਰਕੇ ਕਹਿਣ ਲੱਗਾ ਵੀ ਸੱਠ ਸਾਲ ਦੀ ਉਮਰ ਹੋ ਗਈ, ਮੇਰੇ ਮਨ ਅੰਦਰ ਮੈਲ ਸੀ ਤੇ ਮੈਲ ਕੀ ਕਰਦੀ ਏ ਜੀ? ਕਾਲਖ ਤੇ ਕਾਲਖ ਹੀ ਏ ਨਾ। ਕਹਿਣ ਲੱਗੇ ਮੈਨੂੰ ਤੇਰੇ ਕੋਲ ਨਹੀਂ ਆਉਣ ਦਿੱਤਾ, ਅੱਜ ਮਨ ਕਰਕੇ ਆਇਆ ਹਾਂ ਤੇ ਮੇਰਾ ਉਧਾਰ ਹੋ ਗਿਆ, ਮੇਰੇ ਤੇ ਇੱਕ ਕਿਰਪਾ ਕਰ ਦੇ, ਮੈਂ ਹੁਣ ਮੁੜ ਕੇ ਸੰਸਾਰ ਵਿੱਚ ਨਹੀਂ ਆਉਣਾ ਚਾਹੁੰਦਾ, ਨਹੀਂ ਆਉਣਾ ਮੈਂ। ਉਹ ਕਹਿਣ ਲੱਗੇ ਤੇਰਾ ਉਧਾਰ ਹੋ ਗਿਆ। ਹੁਣ ਸਾਖੀ ਤੋਂ ਅਸੀਂ ਕੀ ਸਿੱਖਿਆ ਲਈ ਜੀ? ਪਿਛਲਾ ਜਿਹੜਾ ਜੀਵਨ ਪਤਾ ਨਹੀਂ, ਚਲੋ ਉਸਨੂੰ ਤੇ ਪਤਾ ਸੀ ਬੰਦਗੀ ਵਾਲਾ। ਅੱਜ ਵੀ ਐਸੇ ਬਹੁਤ ਲੋਕ ਨੇ ਜੀ ਜਿਹੜੇ ਬੰਦਗੀ ਵਾਲੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਆਉਣ ਵਾਲਾ ਕੀ ਹੈ। ਕਈਆਂ ਨੂੰ ਆਪਣੇ ਮੌਤ ਬਾਰੇ ਗਿਆਨ ਹੈ, ਉਹ ਦੱਸ ਦਿੰਦੇ ਨੇ ਵੀ ਮੇਰੇ ਕੋਲ ਦੋ ਚਾਰ ਦਿਨ ਨੇ, ਪਰ ਅਸੀਂ ਕਈ ਵਾਰ ਇਹਨੂੰ ਮਜ਼ਾਕ ਵਿੱਚ ਲੈ ਲੈਂਦੇ ਹਾਂ। ਜਦੋਂ ਮਰ ਜਾਏਗਾ ਫਿਰ ਲੋਕਾਂ ਨੂੰ ਦੱਸਦੇ ਹਾਂ ਮੇਰੇ ਬਾਪੂ ਤੇ ਇੰਜ ਕਹਿੰਦਾ ਸੀ, ਪਰ ਅਸੀਂ ਵਿਸ਼ਵਾਸ ਨਹੀਂ ਕੀਤਾ। ਬੰਦਗੀ ਇੱਕ ਜ਼ਿੰਦਗੀ ਦਾ ਆਧਾਰ ਹੈ। ਜਿਹੜੇ ਬੰਦਗੀ ਕਰ ਲੈਣਗੇ ਉਹਨਾਂ ਦੀ ਜ਼ਿੰਦਗੀ ਸੁਧਰ ਜਾਏਗੀ, ਸਵਰ ਜਾਏਗੀ। ਜਿਹੜੇ ਬੰਦਗੀ ਤੋਂ ਦੂਰ ਨੇ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਫਰੀਦ ਸਾਹਿਬ ਕਹਿੰਦੇ ਮੈਨੂੰ ਬੰਦਗੀ ਚਾਹੀਦੀ, ਹੋਰ ਕੁਝ ਵੀ ਨਹੀਂ ਚਾਹੀਦਾ। ਕੱਲ੍ਹ ਦੇ ਦੀਵਾਨਾਂ ਵਿੱਚ ਬਾਬਾ ਫਰੀਦ ਜੀ ਮਾਲਕ ਦੇ ਨਾਲ ਕਿਵੇਂ ਜੁੜੇ, ਮਾਵਾਂ ਦਾ ਬਹੁਤ ਵੱਡਾ ਯੋਗਦਾਨ। ਜੇ ਸਹੀ ਮਾਇਨੇ ਵਿੱਚ ਲਾਈਏ ਨਾ, ਸਭ ਤੋਂ ਪਹਿਲਾ ਗੁਰੂ ਹੀ ਮਾਂ ਹੈ, ਸਭ ਤੋਂ ਪਹਿਲਾ ਗੁਰੂ। ਬੱਚੇ ਦੀ ਆਵਾਜ਼ ਜੋ ਤੋਤਲੀ ਜ਼ੁਬਾਨ ਵਿੱਚ ਬੱਚਾ ਬੋਲਦਾ, ਕਈਆਂ ਨੂੰ ਸਮਝ ਨਹੀਂ ਆਉਂਦੀ, ਮਾਂ ਸਮਝ ਜਾਂਦੀ ਹੈ, ਕਦੀ ਇਹਨੇ ਆ ਕਿਹਾ, ਇਹ ਇਹ ਬੋਲ ਰਿਹਾ ਹੈ। ਮਾਂ ਨੇ ਕਿਵੇਂ ਬੰਦਗੀ ਵੱਲ ਫਰੀਦ ਸਾਹਿਬ ਨੂੰ ਤੋਰਿਆ, ਕਿਵੇਂ ਬੰਦਗੀ ਵਿੱਚ ਲੀਨ ਹੋ ਗਏ। ਇੱਕ ਦੋ ਦਿਨ ਆਪਾਂ ਫਰੀਦ ਸਾਹਿਬ ਜੀ ਦੀ ਜਿਹੜੀ ਸਾਖੀਆਂ ਨੇ ਨਾ, ਉਹ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਜੀ। ਆਪ ਜੀ ਹਰ ਰੋਜ਼ ਜੁੜਿਆ ਕਰੋ, ਨਾਗਾ ਨਾ ਪਾਇਆ ਕਰੋ, ਹਰ ਰੋਜ਼ ਆਇਆ ਕਰੋ ਗੁਰੂ ਦੀ ਗੋਦ ਵਿੱਚ। ਆਈ ਇੱਕ ਸਮਾਂ ਹੈ ਜਿਹੜਾ ਬੇਖਾਤੇ ਵਿੱਚ ਚੜਿਆ ਹੋਵੇਗਾ, ਤੇ ਕਈ ਵਾਰੀ ਇੱਕ ਸਮਾਂ, ਇੱਕ ਤਿਲ ਮਾਤਰ ਸਮਾਂ ਸਫਲਾ ਨਾ ਕਈ ਘੰਟਿਆਂ ਨੂੰ ਸਵਾਰ ਜਾਂਦਾ ਹੈ, ਕਈ ਘੰਟਿਆਂ ਨੂੰ।
ਸਭ ਤੋਂ ਪਹਿਲੀ ਗੱਲ ਇਹ ਹੈ ਵੀ ਤੁਸੀਂ ਮਿੱਠਾ ਬੋਲਣਾ ਸ਼ੁਰੂ ਕਰੋ। ਸਭ ਤੋਂ ਵੱਡੀ ਗੱਲ, ਆਪਾਂ ਬੋਲ ਜਾਂਦੇ ਹਾਂ ਕੌੜਾ, ਕਈਆਂ ਤੇ ਦਿਲਾਂ ਤੇ ਲੱਗਦਾ, ਤੁਸੀਂ ਬੋਲ ਕੇ ਇੱਕ ਸੈਕਿੰਡ ਨਹੀਂ ਲੱਗਾ ਬੋਲਣ ਨੂੰ, ਪਰ ਜਿਸ ਨੂੰ ਕਿਹਾ ਪੂਰੇ ਦਿਨ ਪਰੇਸ਼ਾਨ ਰਿਹਾ। ਉਹ ਕਈਆਂ ਦੇ ਅੱਗੇ ਵੀ ਗੱਲ ਕਰੇਗਾ ਫਿਰ, ਇਹ ਅੱਜ ਫਲਾਣਾ ਬੰਦਾ ਮਿਲਿਆ ਸੀ, ਮੈਨੂੰ ਬੜਾ ਭੈੜਾ ਬੋਲ ਕੇ ਗਿਆ। ਅੱਗੋਂ ਵੀ ਕਹਿੰਦੇ ਵੀ ਤੈਨੂੰ ਉਹਦੇ ਮੱਥੇ ਲੱਗਣ ਦੀ ਕੀ ਲੋੜ ਸੀ, ਉਹ ਹੈ ਹੀ ਇਹੋ ਜਿਹਾ। ਕੋਈ ਚੰਗਾ ਬੋਲ ਬੋਲ ਜਾਏ, ਕਿਸੇ ਨੂੰ ਕਹਿ ਦੇ ਯਾਰ ਅੱਜ ਮੈਂ ਫਲਾਣੇ ਨੂੰ ਮਿਲਿਆ ਸੀ, ਉਹਨੂੰ ਮਿਲਣ ਕਰਕੇ ਮੈਨੂੰ ਬੜਾ ਅੱਜ ਮਜ਼ਾ ਆਇਆ, ਬੜਾ ਮਿੱਠਾ ਬੋਲਦਾ ਬਈ ਉਹ। ਉਹ ਅਗਲਾ ਵੀ ਆਖੇਗਾ ਵੀ ਉਹਦੇ ਕੋਲ ਮੈਂ ਵੀ ਕਦੇ ਕਦਾਈ ਬਹਿਣਾ ਜਾ ਕੇ, ਉਹਦਾ ਜੀਵਨ ਹੀ ਦੁਨੀਆ ਨਾਲੋਂ ਵੱਖਰਾ ਹੈ। ਸੋ ਮਿੱਠਾ ਬੋਲੋ, ਥੋੜਾ ਬੋਲੋ, ਘੱਟ ਬੋਲੋ, ਵਧੀਆ ਬੋਲੋ। ਸਿਆਣੇ ਤਾਂ ਹੀ ਕਹਿੰਦੇ ਸੀ, ਪਹਿਲਾਂ ਤੋਲੋ ਬਾਅਦ ਵਿੱਚ ਬੋਲੋ। ਪਹਿਲਾਂ ਤੋਲ ਲਓ ਜਿਹੜਾ ਲਫ਼ਜ਼ ਤੁਸੀਂ ਕਹਿਣ ਲੱਗੇ ਹੋ, ਜਦ ਤੋਲ ਕੇ ਬੋਲੋਗੇ ਉਹ ਬਚਨ ਬਣ ਜਾਏਗਾ, ਉਹ ਬਚਨ ਬਣ ਜਾਏਗਾ। ਸੋ ਗੁਰੂ ਮਹਾਰਾਜ ਜੀ ਸਭਨਾਂ ਨੂੰ ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ, ਸਭਨਾਂ ਦੇ ਘਰ ਵਿੱਚ ਸੁਖ ਸ਼ਾਂਤੀ ਦੇਹ ਅਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਗੁਰੂ ਮਹਾਰਾਜ ਆਪ ਜੀ ਨੂੰ ਸਰੀਰਕ ਦੇਹ ਅਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ, ਸਭਨਾਂ ਦੇ ਘਰ ਵਿੱਚ ਸੁਖ ਸ਼ਾਂਤੀ ਦੇਹ ਅਰੋਗਤਾ, ਚੜ੍ਹਦੀਆਂ ਕਲਾ ਦੀਆਂ ਦਾਤਾਵਾਂ ਬਖਸ਼ਿਸ਼ਾਂ ਕਰਨ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।